ਬਾਈ ਡੇਰੇ ਜਾ ਆਏ ਤੇ ਜਾਨਵਰ ਆਪਣੇ ਸਾਰੇ ਆ ਬੈਠੇ ਆ ਤੇ ਡੇਰੇ ਜਾ ਕੇ ਤੇ ਬਾਬੇ ਦੀ ਮਿਹਰ ਨਾਲ ਆ ਗਿਆ। ਤੇ ਬਾਈ ਲਾਈਟ ਬੰਦ ਕਰਨ ਲੱਗਿਆ, ਸੇਕ ਜਿਹਾ ਨਿਕਲ ਜਾਂਦਾ। ਤੇ ਦੂਜੇ ਵੱਡੇ ਕਬੂਤਰ ਆਪਣੇ ਜਿੰਨੇ ਬਦਾਮਾਂ ਵਾਲੇ ਸਾਰੇ ਆ ਬੈਠੇ। ਆਹ ਤਿੰਨ ਬੱਚੇ ਆ ਬਾਈ ਜੀ।
ਨਹੀਂ ਆਹ ਪਾਣਾ।
ਤੇ ਆਹ ਸਾਰੇ ਕਬੂਤਰ ਆ ਤੇ ਇੱਧਰ ਅਸੀਂ ਕਬੂਤਰਾਂ ਨੂੰ ਦੇਣ ਵਾਲੀ ਦਵਾਈ ਤਿਆਰ ਕਰੀ ਜਾਂਦੇ ਹਾਂ। ਲਓ ਬਾਈ ਜੀ, ਆਪਾਂ ਡੇਰੋਂ ਆ ਗਏ ਆ ਬਾਬੇ ਦੇ ਤੇ ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਭਰਾ ਨਾ ਇੱਕ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਭਰਾ ਬਣ ਕੇ, ਵੱਡੇ ਵੀਰ, ਛੋਟੇ ਵੀਰ, ਜ਼ਰੂਰ ਉਹ ਕਰਿਆ ਕਰੋ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ, ਮਿਲਦੇ ਆ ਤੁਹਾਨੂੰ ਅਗਲੇ vlog 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਭੁੱਲ ਚੁੱਕ ਦੀ ਖਿਮਾ।
ਇਹਦਾ ਖੱਟੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ? ਤੇ ਬਾਈ ਜੀ ਆਪਾਂ ਲੱਗੇ ਆਂ ਜੀ vlog ਦੀ ਸਟਾਰਟਿੰਗ ਕਰਨ ਤੇ ਮੇਰਾ ਵੀ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਲਓ ਜੀ ਬਾਈ, ਅੱਜ ਆਪਾਂ ਜਾਨਵਰ ਛੱਡਾਂਗੇ ਕਬੂਤਰ। ਕੱਲ੍ਹ ਵੀ ਨਹੀਂ ਛੱਡੇ ਗਏ ਕਿਉਂਕਿ ਕੱਲ੍ਹ ਵਾਹਣ ਤਿਆਰ ਕਰਦੇ ਸੀ, ਸੁਹਾਗਾ ਸੁਹਾਗਾ ਮਾਰਦੇ ਸੀਗੇ। ਚੈਂਪੀਅਨ ਬਾਈ ਆ ਗਈ ਧੁੱਪ ਤੇ ਇਹਨੂੰ ਆਪਾਂ ਬੰਨ੍ਹਿਆ ਅੱਗੇ ਬਾਹਰ ਛਾਵੇਂ ਤੇ ਪਸ਼ੂ ਵੀ ਛਾਵੇਂ ਅੰਦਰ ਕਰੀਏ ਤੇ ਜਾਨਵਰਾਂ ਨੂੰ ਪਾਣੀ ਪੂਣੀ ਰੱਖਦੇ ਹਾਂ। ਪਹਿਲਾਂ ਛੱਡਣ ਵਾਲੇ ਜਿਹੜੇ ਨਵੇਂ ਉਹ ਛੱਡ ਦਈਏ ਤੇ ਉਹ ਤੋਂ ਬਾਅਦ ਰੱਖਾਂਗੇ ਪਾਣੀ। ਤੇ ਚੈਂਪੀਅਨ ਬੰਨ੍ਹ ਕੇ ਆਉਂਦੇ ਹਾਂ ਬਾਹਰ। ਲਓ ਜੀ ਬਾਈ ਜੀ, ਚਾਰ ਛੱਡੇ ਆਪਾਂ। ਇੱਕ ਤਾਂ ਟੂਸੇ ਬਗਲ ਵਾਲੀ ਤਾਂ ਛੱਡਣੀ ਛੱਡਣੀ ਸੀਗੀ, ਇੱਕ ਆ ਜਾਂਦਾ, ਇੱਕ ਆ ਜਾਂਦੀ ਬਗਲਾਂ ਵਾਲੀ। ਇਹ ਤਿੰਨ ਨਵੇਂ ਆ, ਇੱਕ ਹੋਰ ਆ ਹਰੀ ਬਗਲਾਂ ਵਾਲਾ। ਆਹ ਤਾਂ ਟੂਸੇ, ਇਹ ਤਾਂ ਪਾਣੀ ਵਾਲੀ ਆ, ਅੱਜ ਪਾਣੀ ਲਾਇਆ ਇਹਨੂੰ। ਇੱਕ ਆ ਗਿਆ, ਹੋ ਜਾਂਦਾ। ਲਓ ਜੀ ਬਾਈ ਜੀ, ਉਹ ਫਿਰਦਾ ਹਰੀਆਂ ਬਗਲਾਂ ਵਾਲਾ ਇੱਕ, ਦੂਜੇ ਤੋਂ ਵੀ ਆ ਜਾਂਦੇ। ਗਰਮੀ ਬਹੁਤ ਤੇਜ਼ ਆ। ਤੇ ਬਈ ਢੂਈ ਨੇ ਤੇ ਧੌਣ ਨੇ ਲੱਕੋਂ ਹੀ ਲੈ ਲਿਆ ਕੰਮ, ਬਹੁਤ ਬੁਰਾ ਹਾਲ ਆ। ਉੱਧਰੋਂ ਕੰਮ ਦਾ ਸਮਾਂ ਤੇ ਉੱਧਰੋਂ ਢੂਈ ਤੇ ਧੌਣ ਦੀ ਪ੍ਰੋਬਲਮ, ਢੂਈ ਦੇ ਨਾਲ ਹੀ ਧੌਣ ਤੇ ਲੱਤ ਦੁਖਣ ਲੱਗੀ ਹੈ, ਪਹਿਲਾਂ ਕੋਈ ਪ੍ਰੋਬਲਮ ਨਹੀਂ ਸੀ। ਤੇ ਤੂੰ ਕਿਵੇਂ ਚਾਂ ਚਾਂ ਲੱਗੀ ਆਂ, ਬੈਠੀ ਤਾਂ ਨਹੀਂ? ਜੀ ਬਾਈ, ਦੋਵੇਂ ਗੁਲਾਬੀ ਬਗਲਾਂ ਵਾਲੀ ਕਬੂਤਰੀ ਪਹਿਲਾਂ ਬਹਿ ਗਈ ਸੀ ਤੇ ਹੁਣ ਬੈਠਾ ਤੇ ਬਾਈ ਥੋੜ੍ਹੀ ਜਿਹੀ ਰੈਸ਼ ਸੀ, ਦੋ ਚਾਰ ਕੈਂਕਰਾਂ ਸੀਗੀਆਂ ਤੇ ਆ ਫਿਰਦਾ ਤੇ ਕਬੂਤਰੀ ਆਪਣੀ ਫਿਰਦੀ ਆ ਬਾਈ। ਫਿਰ ਪਰਨਾ ਨਹੀਂ ਬਾਈ ਚੱਜ ਨਾਲ ਬੰਨ੍ਹਿਆ ਕਿਉਂਕਿ ਇੱਕ ਬਾਈ ਢੂਈ ਦੀ ਪ੍ਰੋਬਲਮ ਬਾਹਲੀ ਹੋਈ ਪਈ ਆ। ਮੈਂ ਕਿਉਂ ਵਕਤ ਨੂੰ ਫੜਿਆ ਪਿਆ, ਉੱਧਰੋਂ ਬਾਈ ਬਿਜਾਈ ਦਾ ਕੰਮ ਸਟਾਰਟ ਹੋ ਜਾਣਾ ਕੱਲ੍ਹ ਨੂੰ, ਅੱਜ ਕਿਰਾਇਆ ਲੱਗ ਗਿਆ ਤਾਂ ਕੱਲ੍ਹ ਨੂੰ ਬੀਜਾਂਗੇ। ਕਬੂਤਰੀ ਆ ਜਾਂਦੀ ਬਾਈ। ਲਓ ਜੀ ਬਾਈ, ਅੱਜ ਬਾਈ ਜੀ ਦਿਨ ਬਹੁਤ ਭੈੜਾ ਲੱਗਿਆ ਸੀਗਾ ਤੇ ਯਾਰ ਸੁਬਾਹ ਆਪਣੀ ਮੱਝ ਨਹੀਂ ਮਿਲੀ ਤੇ ਮੱਝ ਦੀ ਧਾਰ ਹੁਣ ਕੱਢਦੇ ਆ। ਤੇ ਇੱਕ ਬਾਈ ਮੈਨੂੰ ਢੂਈ ਦੀ ਪ੍ਰੋਬਲਮ ਬਹੁਤ ਹੋਈ ਪਈ ਆ, ਤੁਰਨ ਦੀ ਦਿੱਕਤ ਵੀ ਬਹੁਤ ਹੁੰਦੀ ਆ ਤੇ ਮੱਝਾਂ ਖੜੀਆਂ ਆ ਤੇ ਮੈਂ ਨਾ ਪੱਠੇ ਪਾ ਕੇ ਕੱਢ ਲਾਂਗੇ, ਸੁਬਾਹ ਮਿਲੀ ਨਹੀਂ।
ਤੇ ਬਾਈ ਜੀ ਢੂਈ ਦੀ ਤਾਂ ਇੰਨੀ ਦਿੱਕਤ ਨਾ, ਬਸ ਤੁਰੇ ਫਿਰਦੇ ਆ, ਧੱਕੇ ਵਾਲੀ ਗੱਲ ਹੀ ਆ। ਤੇ ਅੱਜ ਦਿਨ ਵੀ ਬਹੁਤ ਭੈੜਾ ਲੱਗਿਆ ਸੀਗਾ। ਘਰੇ ਕਬੂਤਰ 12 ਕੁ ਵਜੇ ਨੂੰ ਬਹਿ ਗਏ। ਤੇ ਸ਼ੈਂਪੀ ਨੂੰ ਪਾਣੀ ਪਾਉਣ ਵਾਲਾ, ਕਿਰਾਏ ਵਾਲੇ ਨੂੰ ਫੋਨ ਲਾਉਣੇ ਆ ਬਈ, ਪੁੱਛਦੇ ਆਂ ਤੇ ਪੱਠਿਆਂ ਨੂੰ ਕੱਲ੍ਹ ਨੂੰ ਪਾਣੀ ਲਾ ਦਿਆਂਗੇ। ਉਹ ਤੋਂ ਬਾਅਦ ਤਾਂ ਝੋਨੇ ਲੱਗਣ ਲੱਗ ਪਊ, ਮੁੜ ਕੇ ਤਾਂ ਪੱਠਿਆਂ ਨੂੰ ਛੇਤੀ ਲੱਗਣਾ ਨੀਗਾ। ਤੇ ਇੱਕ ਵੀਰ ਬਣ ਕੇ ਯਾਰ ਸਪੋਰਟ ਕਰਿਆ ਕਰੋ, ਭਰਾ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਏ ਆਏ, ਭਰਾ ਬਣ ਕੇ ਸਪੋਰਟ ਕਰਿਆ ਕਰੋ ਮੇਰੇ ਵੀਰ। ਤੇ ਚੱਲ ਜਿੰਨਾ ਕੁ ਮੱਥਾ ਮਾਰਦੇ ਯਾਰ, ਉਨੀ ਕੁ ਮਿਹਨਤ ਦਾ ਫਲ ਤਾਂ ਮਿਲੇ। ਲਓ ਬਈ ਮਿੱਤਰੋ, ਨਹਾ ਨੂਹ ਲਏ ਆ ਤੇ ਹੁਣ ਆਪਾਂ ਕੱਢਦੇ ਆ ਕਬੂਤਰਾਂ ਦੇ ਦਾਣੇ ਬਾਹਰ। ਤੇ ਕੈਮਰਾਮੈਨ ਆਪਣਾ, ਰੇਹ ਵੀ ਬਾਹਰ ਪਈ ਆ ਬਾਈ, ਉੱਤੋਂ ਢਕੀ ਸੀ ਊਂ ਤਾਂ, ਇਹਨੂੰ ਕਰਦੇ ਆ ਅੰਦਰ। ਫੜ ਓਏ। ਤੇ ਆਜੋ, ਦਾਣੇ ਕੱਢ ਦੇ ਬਾਹਰ ਕਬੂਤਰਾਂ ਦੇ। ਉਹਨਾਂ ਵਿੱਚ ਮੈਂ ਹੈ ਮਗਰ ਹੋਇਆ। ਲਓ ਬਾਈ ਜੀ, ਹੁਣ ਆਪਾਂ ਦੂਜੇ ਖੁੱਡਿਆਂ ਦੇ ਕੱਢ ਦਈਏ ਬਾਹਰ ਇਹਨਾਂ ਦੇ। ਮੈਂ ਵਿੱਚ ਆਉਣਾ ਚਾਹੀਦਾ ਪੂਰਾ, ਉਸ ਹਿਸਾਬ ਨਾਲ ਫੜ ਕੇ ਰੱਖੀ। ਪਟਾ ਜਿਹਾ ਬਾਈ ਢੂਈ ਤੋਂ ਲਾਹ ਤਾ ਬਾਈ, ਉਹ ਮੁੜਕਾ ਬਹੁਤ ਆਉਂਦਾ ਸੀ, ਪਰੇਸ਼ਾਨੀ ਬਹੁਤ ਹੁੰਦੀ ਸੀ। ਨਹੀਂ ਕੈਮਰਾ। ਲਓ ਜੀ ਬਾਈ, ਦੂਜਾ ਅੰਡਾ ਵੀ ਲਾਹ ਲਿਆ ਨੇ। ਲਓ ਬਾਈ ਜੀ, ਪਟਾ ਵੀ ਆਪਾਂ ਲਾਹ ਤਾ ਯਾਰ ਢੂਈ ਤੋਂ, ਜਿਹੜਾ ਲੱਗਿਆ ਕਮਰ ਕਸਾ ਜਿਹਾ। ਤੇ ਬੈਲਟ ਜਿਹੀ ਸੀਗੀ ਉਹ ਬਾਈ ਲਾਹ ਤੀ, ਦਰਦ ਵੀ ਬਹੁਤ ਕਰਦੀ ਹੈ ਢੂਈ ਉਹਦੇ ਨਾਲ, ਤੇ ਬਾਈ ਇੱਕ ਮੁੜਕਾ ਬਹੁਤ ਆਉਂਦਾ। ਤੇ ਸ਼ੈਂਪੀ ਨੇ ਪਾਣੀ ਪੂਣੀ ਡੋਲ੍ਹ ਤਾ, ਇਹਨੂੰ ਘਰੇ ਲੈ ਕੇ ਜਾਂਦੇ ਆ। ਤੇ ਵੀਰ ਬਣੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਭਰਾ ਬਣ ਕੇ ਜ਼ਰੂਰ ਕਰ ਦਿਆ ਕਰੋ ਯਾਰ। ਤੇ ਵਾਹਣ ਬਾਈ ਤਿਆਰ ਆ, ਤੇ ਬਸ ਘੋਲ ਹੁਣ ਕੀ ਆ, ਕੰਪਿਊਟਰ ਕਿਰਾਏ ਵਾਲਾ ਆ ਜੇ ਤੇ ਕੰਪਿਊਟਰ ਕਿਰਾਏ ਲਾ ਜੇ ਤੇ ਬੀਜਣ ਵਾਲੇ ਬਣ ਗਏ, ਕਿਸੇ ਨੂੰ ਵਗਾਰਨਾ ਪਊਗਾ ਬਾਈ।
ਕਿਉਂਕਿ ਕਿਸੇ ਨੂੰ ਬਈ ਐਂ ਵਗਾਰਨਾ ਪਊਗਾ, ਕਿਉਂਕਿ ਢੂਈ ਦੀ ਪ੍ਰੋਬਲਮ ਬਈ ਬਹੁਤ ਜ਼ਿਆਦਾ ਹੋਈ ਪਈ ਆ, ਕਿਉਂਕਿ ਟਰੈਕਟਰ ਚਲਾਉਣ ਵਾਲਾ ਬੰਦਾ। ਤੇ ਬਰਾੜ ਨੂੰ ਕਵਾਂਗੇ, ਬਰਾੜ ਦਾ ਹੀ ਟਰੈਕਟਰ ਤੇ ਬਰਾੜ ਦੀ ਮਸ਼ੀਨ ਆ, ਤੇ ਬਰਾੜ ਨੂੰ ਕਵਾਂਗੇ ਬਈ ਬਾਈ ਬਣ ਕੇ ਯਾਰ ਤੂੰ ਹੀ ਬੀਜ ਕੇ ਦੇ। ਤੇ ਵਾਟਰ ਬਾਕਸ ਤੇ ਕੋਈ ਜਾਨਵਰ ਨਹੀਂ। ਆਪਾਂ ਹਰੀ ਬਗਲ ਵਾਲੀ ਕਬੂਤਰੀ ਦੀ ਬਈ ਪਿੰਡ 'ਚ ਪੜਤਾਲ ਕਰਦੇ ਹਾਂ, ਕਿਸੇ ਬੰਦੇ ਦੇ ਸ਼ੱਕ ਆ। ਅੱਜ ਆਥਣੇ ਦੇਖਦੇ ਹਾਂ, ਜੇ ਉਹਦੇ ਕੋਲ ਮਿਲ ਗਈ ਤਾਂ। ਸਾਡਾ ਕੈਮਰਾਮੈਨ ਆ ਬੈਠਾ। ਤੇ ਚਲੋ ਠੀਕ ਆ ਬਾਈ, ਜੇ ਉਹ ਬੰਦਾ ਘਰੇ ਆਇਆ ਤਾਂ ਫਿਰ ਤੁਹਾਨੂੰ ਦਿਖਾਵਾਂਗੇ ਕਬੂਤਰੀ ਆਪਣੀ। ਲਓ ਜੀ ਬਾਈ ਜੀ, ਜਾਨਵਰਾਂ ਦਾ ਦਾਣਾ ਪਾਣੀ ਆਪਾਂ ਕੱਢਤਾ ਹੀ ਉਦੋਂ ਬਾਹਰ ਆ ਤੇ ਬਾਈ ਢੂਈ ਨੇ ਬਹੁਤ ਲਹੂ ਪੀਤਾ। ਬਾਈ vlog ਅੱਜ ਭਰਾ ਚੱਜ ਦਾ ਬਣਿਆ ਨਹੀਂ, ਕਿਉਂਕਿ ਬਹੁਤ ਪ੍ਰੋਬਲਮ ਹੋਈ ਪਈ ਆ, ਨਾਲ ਲੱਤ ਧੌਣ ਢੂਈ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਮੇਰਾ ਵੀਰ ਸਪੋਰਟ ਕਰਿਆ ਕਰੋ ਭਰਾ। ਤੇ ਕੱਲ੍ਹ ਨੂੰ ਬਈ ਪੱਠਿਆਂ ਨੂੰ ਛੱਡਾਂਗੇ ਆਪਾਂ ਪਾਣੀ, ਤੇ ਕੱਲ੍ਹ ਨੂੰ ਛੱਡ ਕੇ ਪਾਣੀ ਤੇ ਫਿਰ ਉਦੋਂ ਬਾਅਦ ਝੋਨਾ ਬੀਜਿਆ ਗਿਆ ਤਾਂ ਫਿਰ ਪੱਠਿਆਂ ਦੀ ਵਾਰੀ ਲੇਟ ਹੀ ਆਊਗੀ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਛਤਰੀ ਲੱਗੀ ਪਈ, ਆਪਾਂ ਲਾਉਣੇ ਆ ਇਹਨੂੰ।